ਕਿਵੇਂ ਲੱਗੀ ਜੀ?
ਬਹੁਤ ਵਧੀਆ ਵੀਰੇ, ਹੋਰ ਬਣਨੀਆਂ ਚਾਹੀਦੀਆਂ ਫਿਲਮਾਂ ਇੱਦਾਂ ਦੀਆਂ।
ਸਰ, ਕਿਵੇਂ ਲੱਗੀ ਮੂਵੀ ਜੀ?
ਬੜੀ ਵਧੀਆ ਮੂਵੀ ਆ ਦੋਸਤ।
ਨੰਬਰ ਦੋਗੇ?
ਮੈਂ ਕਹਿੰਦਾ ਬਿਲਕੁਲ ਦੁਬਾਰਾ ਫੇਰ ਦੇਖੋ ਅਗਲਾ ਸ਼ੋਅ।
ਅਸੀਂ ਵੀ ਅੱਜ ਦੇਖੀ ਹੈ ਫਿਲਮ ਤੇ ਬਹੁਤ ਬਹੁਤ ਕਮਾਲ ਬਣੀ ਹੈ ਜੀ। ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹਾਂ, ਜ਼ਰੂਰ ਦੇਖ ਕੇ ਆਓ।
ਐਕਸ਼ਨ ਪੈਕ ਤੇ ਹੈਗੀ ਹੈ, ਬਟ ਇਮੋਸ਼ਨਲ ਵੀ ਹੈ, ਆਸ਼ਕੀ ਵੀ ਹੈ ਵਿੱਚ, ਸੋ ਪਲੀਜ਼ ਸਾਰੇ ਜਣੇ ਜ਼ਰੂਰ ਵੇਖੋ।
ਮੂਵੀ ਕਿਵੇਂ ਦੀ ਲੱਗੀ ਜੀ?
सर, बहुत अच्छी।
ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
10 out of 10 sir.
ਹਾਂਜੀ?
10 out of 10 ही देंगे।
ਦੁਬਾਰਾ ਵੀ ਵੇਖੋਗੇ?
हाँ, दोबारा देखेंगे, टू भी देखेंगे सर, टू भी।
ਕਿਵੇਂ ਲੱਗੀ ਜੀ?
बहुत अच्छी।
ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
100/100।
ਕਿਵੇਂ ਲੱਗੀ ਜੀ ਮੂਵੀ?
ਬਹੁਤ ਵਧੀਆ, ਬਹੁਤ ਵਧੀਆ।
ਮੂਵੀ ਕਿਵੇਂ ਲੱਗੀ ਜੀ?
ਬਹੁਤ ਵਧੀਆ, ਬਹੁਤ ਵਧੀਆ।
ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
10 out of 10।
ਕਿਵੇਂ ਲੱਗੀ ਜੀ? ਬਹੁਤ ਵਧੀਆ ਲੱਗੀ। ਮੂਵੀ ਕਿਵੇਂ ਲੱਗੀ ਜੀ?
ਬਹੁਤ ਵਧੀਆ।
ਕਿਵੇਂ ਲੱਗੀ ਜੀ ਮੂਵੀ?
ਬਹੁਤ ਅੱਛੀ।
ਕਿੰਨੇ ਨੰਬਰ ਦਿਓਗੇ?
100 ਚੋਂ 100।
ਅੱਛਾ ਜੀ। ਆ Gangland ਮੂਵੀ ਅੱਜ ਰਿਲੀਜ਼ ਹੋ ਚੁੱਕੀ ਹੈ ਤੇ ਅਸੀਂ ਗੱਲਬਾਤ ਕਰ ਰਹੇ ਹਾਂ ਆਡੀਅੰਸ ਨਾਲ ਜਿਹੜੇ ਕਿ ਇੱਥੇ ਦੇਖਣ ਆਏ ਆ ਮੂਵੀ, ਤੇ ਜ਼ਿਆਦਾ ਜਿਹੜੀ ਹੈ ਦੇਖਣ ਵਾਲੇ ਉਹਨਾਂ ਵੱਲੋਂ ਕਹਿਣਾ ਹੈ ਕਿ ਮੂਵੀ ਬਹੁਤ ਵਧੀਆ ਹੈ। ਜਿਹੜੇ 10 ਤੋਂ 10 ਨੰਬਰ ਦਿੰਦੇ ਆ ਤੇ ਜਿਹੜੇ 100 ਵਾਲੇ ਨੰਬਰ ਹੈ ਉਹ 100 ਤੋਂ 100 ਦੇਣਾ ਚਾਹੁੰਦੇ ਆ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਜਿਹੜੇ ਮੂਵੀ ਨੂੰ ਦੇਖ ਕੇ ਆਏ ਆ। ਮੈਮ, ਮੂਵੀ ਕਿਵੇਂ ਦੀ ਲੱਗੀ?
ਬਹੁਤ ਵਧੀਆ, ਬਹੁਤ ਵਧੀਆ।
ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
9.5।
ਕਿਵੇਂ ਲੱਗੀ ਜੀ ਮੂਵੀ?
ਬਹੁਤ ਵਧੀਆ, ਏ ਕਲਾਸ।
ਬਹੁਤ ਸੋਹਣੀ। ਕਿਵੇਂ ਲੱਗੀ ਜੀ?
ਬਹੁਤ ਵਧੀਆ ਵੀਰੇ, ਹੋਰ ਬਣਨੀਆਂ ਚਾਹੀਦੀਆਂ ਫਿਲਮਾਂ ਇੱਦਾਂ ਦੀਆਂ। Thank you so much.
Amazing movie, amazing.
ਕਿਵੇਂ ਲੱਗੀ ਜੀ?
10 out of 10, 10.
Amazing, amazing.
Movie बहुत अच्छी थी। निशान पाजी ने बहुत बढ़िया एक्टिंग कर रखी है। लास्ट में थोड़ा सा इमोशनल कर दिया था। स्टोरी बहुत ज़बरदस्त थी।
ਤੇ ਕਿਹਦਾ ਕਿਰਦਾਰ ਸਭ ਤੋਂ ਬੈਸਟ ਲੱਗਿਆ ਤੁਹਾਨੂੰ?
ਸਭ ਤੋਂ ਵਧੀਆ ਲੱਗਿਆ ਨਿਸ਼ਾਨ ਭਾਜੀ ਦਾ, ਤੇ ਉਹਦੇ ਬਾਅਦ ਇੱਕ ਬਰਿਆੜ था जो इसमें पुलिस का रोल कर रखा उसने, एक उसकी एक्टिंग बहुत बढ़िया थी।
ਰਾਣਾ ਬਾਈ ਦਾ ਕਿਵੇਂ ਲੱਗਿਆ?
ਰਾਣਾ ਦਾ ਤੇ ਰੋਕੀ ਦਾ ਘੈਂਟ ਸੀ ਪੂਰਾ।
ਤੇ ਸੁਲਤਾਨ ਦਾ?
ਸੁਲਤਾਨ ਤਾਂ ਸਭ ਤੋਂ ਉੱਪਰ, ਇਹ ਸਟੋਰੀ ਦਾ ਮੇਨ ਹੋ ਗਿਆ ਨਾ, ਜਿਵੇਂ ਇੱਕ ਤਾਂ ਰਾਣੇ ਦਾ ਤੇ ਸੁਲਤਾਨ ਦਾ।
ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
10 ਪੂਰੇ ਦੋਵੇਂ ਭਾਜੀ।
10 ਤੋਂ 10 ਆਣਾ ਚਾਹੀਦਾ।
10 ਤੇ 10 ਹੈ ਭਾਜੀ। ਬਹੁਤ ਵਧੀਆ ਮੂਵੀ ਹੈ, ਜਿਹੜਾ ਬੰਦਾ ਆਉਂਦਾ ਹੈ ਸਾਰੇ ਦੇਖ ਕੇ ਆਇਓ, ਵਧੀਆ ਮੂਵੀ ਲੱਗੀ ਮੈਨੂੰ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਲੱਗੀ ਮੂਵੀ ਜੀ?
ਬੜੀ ਵਧੀਆ ਮੂਵੀ ਆ ਦੋਸਤ।
ਕਿੰਨੇ ਨੰਬਰ ਦੋਗੇ?
ਹੈ? ਮੈਂ ਕਹਿੰਦਾ ਬਿਲਕੁਲ ਦੁਬਾਰਾ ਫੇਰ ਦੇਖੋ ਅਗਲਾ ਸ਼ੋਅ।
ਹੋਰ ਵੀ ਜਿਹੜੇ ਮੂਵੀ ਦੇਖ ਕੇ ਆਏ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤੇ ਜਿਹੜੇ ਲੋਕ ਦੇਖ ਕੇ ਆ ਰਹੇ ਆ ਤੇ ਜ਼ਿਆਦਾਤਰ ਲੋਕਾਂ ਦਾ ਮਤਲਬ ਕਿ ਜਿੰਨੇ ਵੀ ਦੇਖਣ ਆ ਰਹੇ ਆ ਮੂਵੀ, ਉਹ ਸਾਰਿਆਂ ਦਾ ਹੀ ਕਹਿਣਾ ਹੈ ਵੀ ਜਿਹੜੇ 10 ਤੋਂ ਨੰਬਰ ਦੇਣਾ ਚਾਹੁੰਦੇ ਆ ਉਹ 10 ਤੋਂ 10 ਦੇ ਰਹੇ ਆ, ਜਿਹੜੇ 100 ਤੋਂ ਸ਼ੁਰੂ ਕਰਦੇ ਆ ਉਹ 100 ਤੋਂ 100 ਨੰਬਰ ਦੇਣਾ ਚਾਹੁੰਦੇ ਆ, ਤੇ ਇਹਨਾਂ ਦਾ ਕਹਿਣਾ ਵੀ ਦੁਬਾਰਾ ਵੀ ਮੂਵੀ ਦੇਖਣ ਜ਼ਰੂਰ ਆਉਣਗੇ। ਮੋਹਾਲੀ ਤੋਂ ਕੈਮਰਾਮੈਨ ਨਿਤਿਨ ਦੇ ਨਾਲ ਮੈਂ ਅਮਨ ਲੂਣਾ, daily post punjabi.
ਜ਼ਿਆਦਾ ਵਧੀਆ ਮੂਵੀ ਹੈ ਜੀ। ਸਾਰਾ ਇੱਕ ਡਿਫਰੈਂਟ ਕਨਸੈਪਟ ਹੈ, ਬਹੁਤ ਜ਼ਿਆਦਾ ਵਧੀਆ ਮੂਵੀ ਹੈ ਤੇ ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ।
ਤੇ ਡੈਵੀ ਗਰੇਵਾਲ ਤੇ ਸਿੱਪੀ ਗਿੱਲ ਦਾ ਬਹੁਤ ਜ਼ਿਆਦਾ ਵਧੀਆ ਵਰਕ ਕੀਤਾ।
ਕਿੰਨੇ ਨੰਬਰ ਦੇਣਾ ਚਾਹੁੰਦੇ ਹੋ ਤੁਸੀਂ?
10 ਚੋਂ 10।
ਦੁਬਾਰਾ ਵੀ ਦੇਖੋਗੇ?
ਬਿਲਕੁਲ ਬਾਈ ਜੀ, ਸ਼ਾਮ ਨੂੰ ਫੇਰ ਦੇਖਦੇ ਹਾਂ ਅੱਜ, ਵਿਦ ਫੈਮਿਲੀ ਦੇਖਦੇ ਹਾਂ।
ਠੀਕ ਹੈ। ਪਹਿਲਾਂ ਤਾਂ ਰਾਣਾ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ।
Thank you Maharaj, thank you so much.
ਬਹੁਤ ਅੱਛੀ ਮੂਵੀ ਲੋਕਾਂ ਨੂੰ ਵੀ ਲੱਗੀ ਹੈ, ਸਾਨੂੰ ਵੀ ਲੱਗੀ ਹੈ, ਤੇ ਤੁਹਾਨੂੰ ਹੋਰ ਕਿੰਨਾ ਕੁ ਉਮੀਦ ਹੈ, ਕਿੰਨਾ ਕੁ ਪਿਆਰ ਮਿਲੇਗਾ ਲੋਕਾਂ ਤੋਂ?
ਇਹ ਫਿਲਮ ਮਾਊਥ ਪਬਲਿਸਿਟੀ ਤੇ ਬਹੁਤ ਵੱਡੀ ਜਾਊਗੀ। ਮਤਲਬ ਮੈਨੂੰ ਇੰਨਾ ਜਿਹੜਾ ਬੰਦਾ ਇੱਕ ਵਾਰੀ ਵੇਖ ਕੇ ਜਾਊਗਾ,
ਜਦੋਂ ਇੱਕ ਵਾਰੀ ਬਹਿ ਗਏ, ਇੰਟਰਵਲ 'ਚ ਵੀ ਉੱਠ ਕੇ ਨਹੀਂ ਜਾਣਾ।
ਕੋਈ ਗੱਲ ਨਹੀਂ, ਜਿਹੜਾ ਬੰਦਾ ਇੱਕ ਵਾਰੀ ਮੂਵੀ ਦੇਖ ਕੇ ਜਾਊਗਾ, ਉਹ ਜਾ ਕੇ ਘੱਟੋ ਘੱਟ 10 ਬੰਦਿਆਂ ਨੂੰ ਕਹੂਗਾ ਕਿ ਦੇਖ ਕੇ ਆਓ। ਤੇ ਫਿਲਮ ਉਹੀ ਹੁੰਦੀ ਹੈ ਜਿਹੜੀ ਮਾਊਥ ਪਬਲਿਸਿਟੀ ਜਾਵੇ। ਸਾਡਾ ਕੰਮ ਆ, ਹੀਰੋ ਦਾ ਕੰਮ ਹੁੰਦਾ ਹੈ ਕਿ ਸਿਰਫ ਮੂਵੀ ਨੂੰ ਓਪਨਿੰਗ ਦੇਣੀ ਹੈ। ਜੀ।
ਰਾਣੇ ਬਾਈ ਦਾ ਕਿਰਦਾਰ ਬੜਾ ਵਧੀਆ ਲੱਗਿਆ, ਜਿਵੇਂ ਲੋਕਾਂ ਨਾਲ ਗੱਲਬਾਤ ਹੋ ਰਹੀ ਹੈ, ਲੋਕ ਕਹਿ ਰਹੇ ਕਿ ਰਾਣੇ ਬਾਈ ਦਾ ਕਿਰਦਾਰ ਬੈਸਟ ਲੱਗਿਆ ਜੀ।
Thank you so much. ਬਾਕੀ ਆ ਜਾਓ।
ਹਾਂਜੀ, ਤੁਸੀਂ ਦੱਸੋ, ਦੇਖ ਲਈ?
ਦੇਖ ਲਈ ਜੀ? ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਮੂਵੀ ਦੀਆਂ।
Thank you, thank you.
ਬਹੁਤ ਵਧੀਆ ਮੂਵੀ ਹੈ, ਜਿਹੜੀ ਆਡੀਅੰਸ ਵੀ ਕਹਿ ਰਹੀ ਹੈ ਵੀ ਮੂਵੀ ਬਹੁਤ ਅੱਛੀ, ਸਾਨੂੰ ਵੀ ਬੜੀ ਅੱਛੀ ਮੂਵੀ ਲੱਗੀ ਹੈ।
ਬਾਬਾ ਤੁਹਾਨੂੰ
ਸੁਲਤਾਨ ਦਾ ਕਿਰਦਾਰ ਬੜਾ ਘੈਂਟ ਹੈ।
ਹਾਂ, ਸਾਰੇ ਹੀ ਕਰੈਕਟਰ ਬਹੁਤ ਅਮੇਜ਼ਿੰਗ ਆ ਔਰ ਸੁਲਤਾਨ ਤਾਂ ਬਹੁਤ ਪਿੱਛੋਂ ਚੱਲਦਾ ਆ ਰਿਹਾ ਵੈਬ ਸੀਰੀਜ਼ ਦਾ, ਤਾਂ ਮੈਨੂੰ ਇਹਦਾ ਫਿਲਮ ਦਾ ਹਿੱਸਾ ਬਣ ਕੇ ਬਹੁਤ ਸਕੂਨ ਮਿਲਿਆ।
ਤੇ ਤੁਹਾਨੂੰ ਵੀ ਰਹਿੰਦਾ ਸੀਗਾ ਵੀ ਮੂਵੀ ਜਲਦੀ ਤੋਂ ਜਲਦੀ ਰਿਲੀਜ਼ ਹੋਵੇ?
ਹਾਂ, ਬਸ ਹੁੰਦਾ ਹੀ ਆ ਜਦੋਂ ਐਕਟਰ ਫਿਲਮ ਕਰਦਾ ਕਿ ਜਲਦੀ ਰਿਲੀਜ਼ ਹੋਵੇ। ਸੋ ਅੱਜ ਆਡੀਅੰਸ ਦੇ ਸਾਹਮਣੇ ਆ ਗਈ ਆ ਫਿਲਮ, ਹੁਣ ਆਡੀਅੰਸ ਦੀ ਹੋ ਗਈ ਆ ਤੇ ਉਮੀਦ ਆ ਕਿ ਆਡੀਅੰਸ ਇਹਨੂੰ ਪਿਆਰ
ਜਿਵੇਂ ਲੋਕ ਬਹੁਤ ਪਿਆਰ ਦੇ ਰਹੇ ਆ, ਤੇ ਹੋਰ ਕਿੰਨੀ ਕੁ ਉਮੀਦ ਹੈ, ਕਿੰਨਾ ਕੁ ਪਿਆਰ ਮਿਲੇਗਾ?
ਬਹੁਤ ਬਹੁਤ, ਹਮੇਸ਼ਾ ਬਹੁਤ।
ਮੁਬਾਰਕਾਂ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਬਾਈ। ਹੋਰ ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਮੂਵੀ ਬਾਰੇ?
ਤੇ ਅਸੀਂ ਵੀ ਅੱਜ ਦੇਖੀ ਹੈ ਫਿਲਮ ਤੇ ਬਹੁਤ ਬਹੁਤ ਕਮਾਲ ਬਣੀ ਹੈ ਜੀ। ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹਾਂ, ਜ਼ਰੂਰ ਦੇਖ ਕੇ ਆਓ ਤੇ ਵਧੀਆ ਫੀਲ ਆਊਗਾ ਤੁਹਾਨੂੰ, ਬਾਲੀਵੁੱਡ ਵਾਲਾ ਫੀਲ ਆਊਗਾ। ਹਾਂਜੀ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਵੀਰੇ ਸਰਾ।
ਹਾਂਜੀ।
ਓਕੇ ਰਿਪੋਰਟ।
ਹਾਂਜੀ।
ਸਿਰਾ ਬਾਈ, ਸਿਰਾ ਸਿਰਾ।
ਐਂਡ ਸਰਾ ਬਾਈ।
ਕੀ ਕਹਿਣਾ ਚਾਹੁੰਦੇ ਹੋ ਜੀ ਮੂਵੀ ਬਾਰੇ?
ਲੱਗੀ ਫਿਲਮ?
ਬਹੁਤ ਵਧੀਆ ਲੱਗੀ, ਤੁਹਾਨੂੰ ਦੱਸੋ।
ਬਹੁਤ ਸੋਹਣੀ ਫਿਲਮ ਆ ਤੇ ਸਾਰਿਆਂ ਨੇ ਬਹੁਤ ਹੀ ਵਧੀਆ ਕੰਮ ਕਰਿਆ ਹੈ। ਸਾਰੇ ਜਣੇ ਜਰੂਰ ਦੱਸਿਓ ਤੇ ਰਿਵਿਊ ਜਰੂਰ ਦਿਓ ਕਿ ਸਾਰਿਆਂ ਨੂੰ ਕਿਵੇਂ ਲੱਗੀ ਹੈ। ਬਹੁਤ ਹੀ ਸੋਹਣੀ ਫਿਲਮ ਹੈ।
ਮੈਮ, ਜਿਵੇਂ ਅੱਜ
ਐਕਸ਼ਨ ਪੈਕ ਤੇ ਹੈਗੀ ਹੈ, ਬਟ ਇਮੋਸ਼ਨਲ ਵੀ ਹੈ, ਆਸ਼ਕੀ ਵੀ ਹੈ ਵਿੱਚ, ਸੋ ਪਲੀਜ਼ ਸਾਰੇ ਜਣੇ ਜਰੂਰ ਵੇਖੋ।
ਤੇ ਮੈਮ, ਜਿਵੇਂ ਅੱਜ ਲੋਕਾਂ ਨੇ ਬਹੁਤ ਪਿਆਰ ਦਿੱਤਾ ਇਸ ਮੂਵੀ ਨੂੰ, ਤੇ ਹੋਰ ਤੁਹਾਨੂੰ ਕਿੰਨਾ ਕੁ ਉਮੀਦ ਹੈ, ਕਿੰਨਾ ਕੁ ਪਿਆਰ ਮਿਲੇਗਾ ਇਸ ਮੂਵੀ ਨੂੰ?
ਬਹੁਤ ਉਮੀਦਾਂ ਨੇ ਸਾਨੂੰ ਸਾਰਿਆਂ ਨੂੰ ਹੀ, ਸਾਰੀ ਟੀਮ ਨੂੰ, ਸਾਰੀ ਸਟਾਰ ਕਾਸਟ ਬਹੁਤ ਵਧੀਆ ਹੈ ਤੇ ਸਾਰਿਆਂ ਨੂੰ ਬਹੁਤ ਉਮੀਦਾਂ ਹੈ। I hope ਬਹੁਤ ਵਧੀਆ ਜਾਊਗੀ ਫਿਲਮ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਡੀਅੰਸ ਨੂੰ, ਜਿਹੜੀ ਹੋਰ ਲੋਕ ਦੇਖਣ ਆਣਗੇ ਮੂਵੀ ਨੂੰ? ਜਿਵੇਂ ਅੱਜ ਜਿਹੜੀ ਆਡੀਅੰਸ ਆਈ, ਬੜਾ ਲੋਕਾਂ ਨੂੰ ਅੱਛੀ ਲੱਗੀ ਹੈ ਮੂਵੀ।
ਮੈਸੇਜ ਇਹੀ ਹੈ ਕਿ ਫਿਲਮ ਨੂੰ ਫਿਲਮ ਦੀ ਤਰ੍ਹਾਂ ਦੇਖੋ, it is an entertainment. ਹਾਂਜੀ, ਸੋ ਪਰਸਨਲ ਕੁਝ ਐਦਾਂ ਦਾ ਨਹੀਂ ਹੈ, ਬਸ ਇਹਨੂੰ it is entertainment for people. ਹਾਂਜੀ, thank you.
ਤੇ ਤੁਹਾਨੂੰ ਕਿੱਦਾਂ ਰੋਲ ਵਧੀਆ ਲੱਗਿਆ, ਸੁਲਤਾਨ, ਰਾਣਾ ਬਾਈ?
ਹਾਂ, ਸਾਰੇ ਬਹੁਤ ਵਧੀਆ ਸੀ। ਸੁਲਤਾਨ, ਰਾਣਾ, ਅਮੀਕ ਵਿਰਕ ਜੀ, ਝਿੰਜਰ ਤੇ ਵੱਡਾ ਗਰੇਵਾਲ, ਸਾਰੇ ਹੀ ਬਹੁਤ ਬਹੁਤ ਸੋਹਣੇ ਕਿਰਦਾਰ ਸੀਗੇ ਸਾਰਿਆਂ ਦੇ। ਹਾਂਜੀ, ਕੋਈ ਵੀ ਐ ਨਹੀਂ ਸੀਗਾ ਵੀ ਇੱਕ ਐਕਟਰ ਦੀ ਫਿਲਮ ਸੀਗੀ, ਇਹ ਟੀਮ ਵਰਕ ਸੀ ਤੇ ਸਾਰੇ ਐਕਟਰਸ ਦੀ ਫਿਲਮ ਹੈ ਤੇ ਬਹੁਤ ਜ਼ਿਆਦਾ ਸੋਹਣੀ ਹੈ।
ਠੀਕ ਹੈ, ਬਹੁਤ ਬਹੁਤ ਮੁਬਾਰਕਾਂ madam।
Thank you, thank you, thank you.